ਜਿਹੜੀਆਂ ਗੁੱਡੀਆਂ ਓਏ ਆਪੇ ਹੀ ਉੱਡੀਆਂ, ਉਹ ਕਦੇ ਨਾ ਕਰਨ ਉਚਾਈਆਂ। ਉਹ ਵਾ ਗੁੱਡੀਆਂ ਚੰਗੀਆਂ ਉੱਡੀਆਂ, ਜਿਹੜੀਆਂ ਸਾਈਆਂ ਆਪ ਉਡਾਈਆਂ। ਮੈਂ ਜਿਸ ਤਨ ਅੰਦਰ ਓ ਇਸ਼ਕ ਸਮਾਣਾ, ਫੇਰ ਨਹੀਂ ਉਸ ਜਾਣਾ। ਭਾਵੇਂ ਕਿਸੇ ਦਾ ਸੋਹਣਾ ਹੀ ਹੋਵੇ, ਪਰ ਅਸਾਂ ਨਈ ਯਾਰ ਵਟਾਣਾ। ਜਿਹੜੀਆਂ ਗੁੱਡੀਆਂ ਓਏ ਆਪੇ ਹੀ ਉੱਡੀਆਂ, ਉਹ ਕਦੇ ਨਾ ਕਰਨ ਉਚਾਈਆਂ। ਉਹ ਵਾ ਗੁੱਡੀਆਂ ਚੰਗੀਆਂ ਉੱਡੀਆਂ, ਜਿਹੜੀਆਂ ਸਾਈਆਂ ਆਪ ਉਡਾਈਆਂ। ਮੈਂ ਜਿਸ ਤਨ ਅੰਦਰ ਓ ਇਸ਼ਕ ਸਮਾਣਾ, ਫੇਰ ਨਹੀਂ ਉਸ ਜਾਣਾ। ਭਾਵੇਂ ਕਿਸੇ ਦਾ ਸੋਹਣਾ ਹੀ ਹੋਵੇ, ਪਰ ਅਸਾਂ ਨਈ ਯਾਰ ਵਟਾਣਾ।